ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਟੂਰਨਾਮੈਂਟ ਵਿੱਚ ਆਪਣਾ ਇਨਾਮ ਵੰਡ ਸਮਾਰੋਹ ਵਿੱਚ ਆਉਣ ਲਈ। ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ, ਜੋ ਕਿ ਰਿੰਕੂ ਭਾਜੀ ਵੱਲੋਂ ਜਿਹੜਾ ਇਹ ਟੂਰਨਾਮੈਂਟ ਰੱਬ ਰਾਖਾ ਗਰੁੱਪ ਵੱਲੋਂ ਕਰਵਾਇਆ ਗਿਆ ਸੀ। ਤੇ ਉਸਤਾਦ ਜੀ, ਦੋ ਕੁ ਚੰਦ ਗੱਲਾਂ ਕਰਨੀਆਂ ਤੁਹਾਡੇ ਨਾਲ ਤੇ ਕੁਝ ਸਵਾਲਾਂ ਦੇ ਜਵਾਬ ਨੇ। ਤੇ ਉਸਤਾਦ ਜੀ, ਇਹ ਦੱਸਣਾ, ਇੱਕ ਪੱਲੇ ਦੀ ਜਿਹੜੀ ਗੱਲ ਚੱਲਦੀ ਪਈ ਸੀ ਵੀ 5:40 ਦਾ ਤੇ 6 ਵਜੇ ਦਾ ਪੱਲਾ, ਇਹਦੇ ਬਾਰੇ ਥੋੜ੍ਹਾ ਜਿਹਾ ਸਾਰਿਆਂ ਨੂੰ ਦੱਸਣਾ ਵੀ ਇਹਦਾ ਕੀ ਤੁਸੀਂ ਐਤਕੀਂ ਰੂਲ ਕੱਢਿਆ ਹੋਇਆ।
ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ, ਜਗਮੋਹਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਉਸਤਾਦ ਜੀ।
ਆਪਣੇ ਚੈਨਲ ਤੇ ਸਾਨੂੰ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ। ਤੇ ਮੈਂ ਸਾਰੇ ਵੀਰਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਵਾਂ ਕਿ ਪਿਛਲੇ ਦਿਨ ਉਸਤਾਦ ਮਨਜੀਤ ਸਿੰਘ ਔਜਲਾ ਜੀ ਆਏ ਸੀਗੇ USA ਤੋਂ। ਤੋਂ ਅਸੀਂ ਸਾਰੀਆਂ ਅੰਮ੍ਰਿਤਸਰ ਤੇ ਗੁਰਦਾਸਪੁਰ ਦੀਆਂ ਸਾਰੇ ਮੇਨ ਧਿਰਾਂ ਇਕੱਠੇ ਹੋਏ ਸੀਗੇ। ਕੁਛ ਇੱਕ ਫਰਕ ਸੀਗਾ ਪਿਛਲੇ ਸਮੇਂ 'ਚ ਕਿ ਗੁਰਦਾਸਪੁਰ ਤੋਂ ਜਿਹੜੀਆਂ ਵੀ ਬਾਜ਼ੀਆਂ ਤੇ ਟੂਰਨਾਮੈਂਟ ਉੱਡਦੇ ਸੀ, ਉੱਥੇ ਪੱਲੇ ਦਾ ਟਾਈਮ ਜਿਹੜਾ ਉਹ ਸਵੇਰੇ 6 ਵਜੇ ਦਾ ਸੀ, ਜਦ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਪੱਲੇ ਦਾ ਟਾਈਮ ਸੀ ਉਹ 5:40 ਦਾ ਸੀ, ਜਿਹਦੇ ਨਾਲ ਇੱਕ ਸਾਰਿਆਂ 'ਚ ਇੱਕ ਭੰਬਲ ਭੂਸਾ ਜਿਹਾ ਰਹਿੰਦਾ ਸੀਗਾ, ਜਿਹਦੇ ਕਰਕੇ ਪ੍ਰੋਬਲਮ ਆਉਂਦੀ ਸੀਗੀ ਕਿ 6 ਵਜੇ ਉਡਾਉਣੇ ਆ ਕਿ 5:40 ਤੇ ਉਡਾਉਣੇ ਆ। ਇਹਦੇ ਬਾਰੇ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਰਬਸੰਮਤੀ ਨਾਲ ਸਾਰਿਆਂ 'ਚ ਫੈਸਲਾ ਹੋਇਆ ਕਿ ਆਉਣ ਵਾਲੇ ਜੇਠ ਦੇ ਵਿੱਚ ਸਾਰਾ ਪੱਲਾ ਜਿਹੜਾ ਆ, ਚਾਹੇ ਉਹ ਗੁਰਦਾਸਪੁਰ ਏਰੀਆ ਹੈ, ਚਾਹੇ ਉਹ ਅੰਮ੍ਰਿਤਸਰ ਏਰੀਆ ਹੈ, ਤੇ 5:40 ਦਾ ਹੀ ਪੱਲਾ ਹੋਵੇਗਾ ਤੇ 5:40 ਤੋਂ ਹੀ ਕਬੂਤਰ ਉਡਾਏ ਜਾਣਗੇ। ਉਸ ਤੋਂ ਬਾਅਦ ਜਿਹੜੇ ਅਗਲਾ ਟਾਈਮ ਆ, ਜਿਵੇਂ ਉਹ ਸ਼ਾਮ 7 ਵਜੇ ਤੱਕ ਦਾ ਰੱਖਿਆ ਸੀਗਾ ਉਸਤਾਦ ਸਾਹਿਬਾਨਾਂ ਨੇ, ਉਹਦੇ ਵਿੱਚ ਜੇ ਕੋਈ ਊਚ ਨੀਚ ਕਰਨੀ ਹੋਊਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਲਾਹ ਕਰਕੇ ਕਰ ਲਾਂਗੇ। ਪਰ ਜਿਹੜਾ ਸਵੇਰ ਦਾ ਪੱਲਾ ਵਾ, ਉਹ ਟੋਟਲ ਗੁਰਦਾਸਪੁਰ ਤੇ ਅੰਮ੍ਰਿਤਸਰ ਦਾ, ਤਰਨਤਾਰਨ, ਸਾਰੇ ਏਰੀਏ ਦਾ 5:40 ਦਾ ਕਰ ਦਿੱਤਾ ਗਿਆ, ਹਾਈ ਫਲਾਇਰ ਕਬੂਤਰਾਂ ਦਾ ਜੀ।
ਠੀਕ ਹੈ ਜੀ।
ਜੀ।
ਹਾਂਜੀ ਉਸਤਾਦ ਜੀ, ਤੇ ਜਿਹੜੇ ਇਹ ਟੂਰਨਾਮੈਂਟ ਜਿਹੜਾ ਤੁਸੀਂ ਨੈਕਸਟ ਟੂਰਨਾਮੈਂਟ ਜਿਹੜੇ ਕਰਵਾਉਣੇ ਆ, ਇਹਨਾਂ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਤੇ ਜੋ ਵੀ ਇਹਦੀਆਂ ਡਿਟੇਲਸ ਹੈਗੀਆਂ ਨਾ, ਥੋੜ੍ਹੀਆਂ ਦੱਸਣੀਆਂ ਜਰਾ।
ਹਾਂ, ਇੱਕ ਗੱਲ ਦੱਸ ਦੇਣੀ ਚਾਹੁੰਦਾ ਜੀ, ਪਿਛਲੇ ਸਮੇਂ 'ਚ ਕੁਛ ਇੱਕ ਦੂਜੀਆਂ ਧਿਰਾਂ ਦੇ ਨਾਲ ਥੋੜ੍ਹੇ ਬਹੁਤੇ ਮਤਭੇਦ ਹੋਣ ਕਰਕੇ ਦੋ ਤਿੰਨ ਗਰੁੱਪ ਵੱਖਰੇ ਵੱਖਰੇ ਆਪਣੇ ਆਪਣੇ ਟੂਰਨਾਮੈਂਟ ਕਰਾਉਂਦੇ ਸੀਗੇ। ਉਹਦੇ ਵਿੱਚ ਉਸਤਾਦ ਮਨਜੀਤ ਸਿੰਘ ਔਜਲਾ ਨੇ ਬੜਾ ਵਧੀਆ ਰੋਲ ਅਦਾ ਕੀਤਾ ਤੇ ਸਾਰੀਆਂ ਪਾਰਟੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਹੁਣ ਇੱਕ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਕਬੂਤਰਬਾਜ਼ੀ ਆ, ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੀ ਕੋਸ਼ਿਸ਼ ਦੇ ਨਾਲ ਸਹਿਮਤ ਹੋਣਾ ਵੀ ਸਾਰਿਆਂ ਦਾ ਬੜਾ ਜ਼ਰੂਰੀ ਆ। ਸਾਡੀ ਕੋਸ਼ਿਸ਼ ਹੋਏਗੀ ਕਿ ਇੱਕ ਝੰਡੇ ਹੇਠ ਸਾਰੀ ਕਬੂਤਰਬਾਜ਼ੀ ਲੈ ਆਂਦੀ ਜਾਵੇ ਤੇ ਸਾਰੇ ਸ਼ੌਕ ਕਰਨ ਵਾਲੇ ਜਿਹੜੇ ਆ, ਵਧੀਆ ਸਾਰੇ ਖਿਡਾਰੀ ਨੇ, ਉਹ ਇੱਕ ਝੰਡੇ ਥੱਲੇ ਉੱਡਣ। ਔਰ ਇਸ ਤੋਂ ਇਲਾਵਾ ਸਰਦਾਰ ਮਨਜੀਤ ਸਿੰਘ ਔਜਲਾ ਸਾਹਿਬ ਨੇ ਅੰਮ੍ਰਿਤਸਰ ਤੇ ਗੁਰਦਾਸਪੁਰ ਵਾਸਤੇ ਇੱਕ ਬੁਲਟ ਮੋਟਰਸਾਈਕਲ ਤੇ ਦੋ ਸਪਲੈਂਡਰ, ਕੁੱਲ ਤਿੰਨ ਮੋਟਰਸਾਈਕਲ ਅਨਾਉਂਸ ਕੀਤੇ ਨੇ। ਇਹਨਾਂ ਦੇ ਵਿੱਚ ਵਾਧਾ ਘਾਟਾ ਵੀ ਹੋ ਸਕਦਾ, ਜਿਹੜਾ ਉਸਤਾਦ ਮਨਜੀਤ ਸਿੰਘ ਔਜਲਾ ਵੱਲੋਂ ਅਨਾਉਂਸ ਕੀਤੇ ਗਏ ਨੇ। ਔਰ ਐਂਟਰੀਆਂ ਜਿਹੜੀਆਂ ਵੱਖਰੀਆਂ ਇਕੱਠੀਆਂ ਹੋਣੀਆਂ, ਉਹਨਾਂ ਵਿੱਚੋਂ ਵੀ ਹੋ ਸਕਦਾ ਕਿ ਦੋ ਮੋਟਰਸਾਈਕਲ ਹੋਰ ਅਟੈਚ ਕਰ ਦਿੱਤੇ ਜਾਣ। ਮੰਨ ਲਓ ਲਗਭਗ ਪੰਜ ਮੋਟਰਸਾਈਕਲ ਸਾਡਾ ਅਗਲੇ ਸਾਲ ਉਡਾਉਣ ਦਾ ਟੀਚਾ ਆ। ਬਾਕੀ ਅਸੀਂ ਸਾਰੀਆਂ ਧਿਰਾਂ ਨੂੰ ਤੇ ਸਾਰੇ ਵੀਰਾਂ ਨੂੰ ਇਹ ਸਾਡੀ ਅਪੀਲ ਆ ਵੀ ਸਾਡੇ ਨਾਲ ਸਹਿਯੋਗ ਕਰਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਜਿਹੜਾ ਸ਼ੌਕ ਆਪਾਂ ਕਰਾ ਸਕੀਏ।
ਬਹੁਤ ਬਹੁਤ ਵਧੀਆ ਉਸਤਾਦ ਜੀ, ਉਪਰਾਲਾ ਕਰ ਰਹੇ ਹੋ ਤੁਸੀਂ।
ਤੇ ਉਸਤਾਦ ਜੀ, ਅੰਮ੍ਰਿਤਸਰ ਦੀ ਜਿਹੜੀ ਕਬੂਤਰਬਾਜ਼ੀ ਹੈ ਜਿਹੜੀ ਹੈ, ਤੇ ਇਹਦੇ ਬਾਰੇ ਕੁਝ ਤੁਸੀਂ ਕਹਿਣਾ ਚਾਹੋਗੇ ਵੀ ਕੀ ਇਹ ਅੰਮ੍ਰਿਤਸਰ ਦੀ ਕਬੂਤਰਬਾਜ਼ੀ ਕਿੱਦਾਂ, ਕਿਹੜੇ ਲੈਵਲ ਤੱਕ ਪਹੁੰਚ ਗਈ ਹੈ ਕਬੂਤਰਬਾਜ਼ੀ ਹੁਣ?
ਦੇਖੋ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਹ ਇੱਕ ਬੰਦੇ ਦਾ ਕੰਮ ਨਹੀਂ ਆ ਇਸ ਸਾਰੇ ਬੀੜੇ ਨੂੰ ਚੁੱਕ ਕੇ ਅੱਗੇ ਲਿਜਾਣਾ, ਤੇ ਸਾਡਾ ਸਾਥ ਸਾਰੇ ਵੀਰ ਰਲ ਮਿਲ ਕੇ ਵਧੀਆ ਦੇ ਰਹੇ ਨੇ। ਪਿਛਲੇ ਸਮੇਂ 'ਚ ਜਿਨ੍ਹਾਂ ਨਾਲ ਕੋਈ ਥੋੜ੍ਹਾ ਬਹੁਤਾ ਮਤਭੇਦ ਸੀਗਾ, ਅਸੀਂ ਉਹਨਾਂ ਨੂੰ ਵੀ ਸੱਦਾ ਦੇਵਾਂਗੇ ਵੀ ਆਪਣੇ ਪੁਰਾਣੇ ਮਤਭੇਦ ਭੁਲਾ ਕੇ ਤੇ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਰਲ ਕੇ ਕਬੂਤਰਬਾਜ਼ੀ ਕਰੀਏ ਤੇ ਹਰ ਉਸ ਬੰਦੇ ਨੂੰ ਆਪਣੇ ਫਨ ਦਾ ਮੁਜ਼ਾਹਰਾ ਕਰਨ ਦਾ ਮੌਕਾ ਦਈਏ ਜਿਹੜਾ ਬੰਦਾ ਤਿਆਰੀ ਕਰਦਾ, ਕਿਉਂਕਿ ਕਈ ਵੀਰ ਵਧੀਆ ਤਰੀਕੇ ਨਾਲ ਤਿਆਰੀ ਕਰਦੇ ਹੁੰਦੇ, ਪਰ ਉਹ ਧੜੇਬੰਦੀ 'ਚ ਰਗੜੇ ਜਾਂਦੇ ਨੇ ਤੇ ਜਿਹੜਾ ਉਹ ਆਪਣਾ ਸ਼ੌਕ ਵੀ ਨਹੀਂ ਪੂਰਾ ਕਰ ਸਕਦੇ ਤੇ ਆਪਣਾ ਫਨ ਵੀ ਨਹੀਂ ਵਿਖਾ ਸਕਦੇ। ਇਸ ਕਰਕੇ ਮੇਰੇ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਆਪਣੇ ਪੁਰਾਣੇ ਮਤਭੇਦ ਭੁਲਾ ਕੇ ਸਾਰੇ ਜਾਣੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਹੰਭਲਾ ਮਾਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਇਨਸਾਨ ਆਪਣਾ ਵਧੀਆ ਸ਼ੌਕ ਕਰ ਸਕੇ। ਧੰਨਵਾਦ ਜੀ।
ਬਹੁਤ ਬਹੁਤ ਉਸਤਾਦ ਜੀ ਤੁਹਾਡਾ ਧੰਨਵਾਦ। ਤੇ ਬਹੁਤ ਵਧੀਆ ਜਿਹੜਾ ਮੈਸੇਜ ਉਸਤਾਦ ਜੀ ਹੋਣਾਂ ਵੱਲੋਂ ਦਿੱਤਾ ਗਿਆ ਆ, ਤੇ ਮੇਰੇ ਵੱਲੋਂ ਵੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਉਸਤਾਦ ਜੀ। ਤੇ ਇਹ ਸਾਰਿਆਂ ਦੀ ਬੈਠਕ ਦੇ ਵਿੱਚ ਉਸਤਾਦ ਜੀ ਹੋਣਾਂ ਨੇ ਆਪਣੇ ਜਿਹੜੇ ਇੱਕ ਰੂਲ ਦੱਸੇ ਨੇ ਤੇ ਕੁਝ ਜਿਹੜੀਆਂ ਹਦਾਇਤਾਂ ਦੱਸੀਆਂ ਆ, ਤੇ ਮੈਂ ਬਹੁਤ ਬਹੁਤ ਐਪਰੀਸ਼ੀਏਟ ਕਰਦਾ ਵੀ ਐਡਾ ਵੱਡਾ ਜਿਹੜਾ ਉਪਰਾਲਾ ਜਿਹੜੇ ਆ ਉਸਤਾਦ ਜੀ ਆਪਣਾ ਮਤਲਬ ਟਾਈਮ ਕੱਢ ਕੇ ਤੇ ਇੱਕ ਤੇ ਸਾਡੇ ਵਿੱਚ ਵਿਚਰਦੇ ਪਏ ਨੇ, ਨਾਲ ਆ ਕੇ ਸਾਡਾ ਹੌਸਲਾ ਅਫਜ਼ਾਈ ਕਰ ਰਹੇ ਨੇ, ਤੇ ਦਿਲੋਂ ਧੰਨਵਾਦ ਕਰਦੇ ਹਾਂ ਉਸਤਾਦ ਜੀ ਹੋਣਾਂ ਦਾ, ਤੇ ਬਹੁਤ ਬਹੁਤ thank you ਉਸਤਾਦ ਜੀ ਤੁਹਾਡਾ।
ਧੰਨਵਾਦ ਜੀ, thank you.
Thank you.
ਉਸਤਾਦ ਰੰਮੀ ਜੀ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ ਹੈ ਜੀ।
ਰੰਮੀ ਉਸਤਾਦ ਜੀ, ਇਹ ਗੱਲ ਦੱਸਣੀ ਤੁਸੀਂ, ਜਿਹੜਾ ਸਰਦਾਰ ਗੁਰਵਿੰਦਰ ਸਿੰਘ ਜੀ DSP, ਉਹਨਾਂ ਵੱਲੋਂ ਜਿਹੜੀ ਆ ਰੂਲ ਜਿਹੜੇ ਰੱਖੇ ਗਏ ਆ, ਤੇ ਇਹਦੇ ਬਾਰੇ ਦੱਸਣਾ, ਤੇ ਤੁਸੀਂ ਇਹਨਾਂ ਨਾਲ ਸਹਿਮਤ ਹੋ ਤੇ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਸੀ?
ਇੱਕ ਪ੍ਰੋਬਲਮ ਇਹ ਆ ਰਹੀ ਸੀ ਕਿ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਨਾ ਕੱਪ ਹੋ ਰਹੇ ਆ, ਉਹਦੇ 'ਚ 5:40 ਦਾ ਪੱਲਾ ਰੱਖਦੇ ਆ।
ਹਾਂਜੀ। ਠੀਕ ਹੈ ਜੀ।
ਸਾਡੇ ਇੱਧਰ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ 'ਚ ਜਾਂ ਅਜਨਾਲੇ ਡਿਸਟ੍ਰਿਕਟ ਦੇ ਵਿੱਚ, ਅਜਨਾਲੇ 'ਚ ਕੱਪ ਬਾਜ਼ੀਆਂ ਉੱਡ ਰਹੀਆਂ ਨਾ ਆਪੋ 'ਚ, ਇਹਨਾਂ 6 ਵਜੇ ਦਾ ਪੱਲਾ ਸੀ।
ਹਾਂਜੀ। ਠੀਕ ਹੈ ਜੀ।
ਔਰ ਐਰਕਾਂ ਗੁਰਿੰਦਰ ਭਾਜੀ ਦਾ, DSP ਸਾਹਿਬ ਤੇ ਜਾ ਕੇ ਆਪੋ 'ਚ ਜੰਮੂ ਉਹਨਾਂ ਦੀ ਕੋਈ ਮੀਟਿੰਗ ਆਪੋ 'ਚ ਹੋਈ, ਗੱਲ ਹੋਈ ਹੈ।
ਅੱਛਾ ਜੀ।
ਉਹਨਾਂ ਨੇ 5:40 ਦਾ ਪੱਲਾ ਕਰਤਾ।
ਠੀਕ ਹੈ।
ਆਉਂਦੇ ਸਾਲ ਨੂੰ ਜਿਹੜੇ ਕੱਪ ਉੱਡਣਗੇ, ਬਾਜ਼ੀਆਂ ਉੱਡਣਗੀਆਂ, ਤੇ ਮੇਰਾ ਤੇ ਇਹੋ ਵਿਚਾਰ ਹੈ ਉਹਦੇ 'ਚ ਸਾਰੇ 5:40 ਦਾ ਪੱਲਾ ਕਰ ਲੈਣ, ਫਿਰ ਹਰ ਬੰਦਾ ਜਿੱਥੇ ਜਿੱਥੇ ਪਾਰਟੀਸਪੇਟ ਕਰਨਾ ਚਾਹੇ, ਉਹ ਬੰਦਾ ਪਾਰਟੀਸਪੇਟ ਕਰ ਸਕਦਾ।
ਅੱਛਾ, ਮਤਲਬ ਤੁਸੀਂ ਇਹ ਗੱਲ ਨਾਲ ਸਹਿਮਤ ਹੋ?
ਹਾਂਜੀ, ਇਹ ਗੱਲ ਨਾਲ ਬਿਲਕੁਲ ਸਹਿਮਤ ਹਾਂ ਜੀ। 5:40 ਦਾ ਪੱਲਾ ਹੋ ਜਾਣਾ ਚਾਹੀਦਾ। ਜਦੋਂ ਵੱਡੇ ਉਸਤਾਦ ਸੀਨੀਅਰ ਸਾਡੇ ਸਹਿਮਤ ਹੋ ਗਏ ਤੇ ਫਿਰ ਸਾਨੂੰ ਵੀ ਸਹਿਮਤ ਹੋਣਾ ਚਾਹੀਦਾ, ਜਿੰਨੀਆਂ ਵੀ ਪਾਰਟੀਆਂ ਹੋਰ ਵੀ ਹੈਗੀਆਂ। ਮੈਂ ਤੇ ਉਹਨਾਂ ਅੱਗੇ ਰਿਕੁਐਸਟ
ਚਲੋ, ਜੇ ਮੇਰੀ ਆ ਵੀਡੀਓ ਦੇ ਮਾਧਿਅਮ ਰਾਹੀਂ ਹੋ ਸਕਦਾ ਹੈ, ਤੁਸੀਂ ਇਹ ਚਲੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਵੀ ਜੇ ਤੁਹਾਡੇ ਇਲਾਕੇ ਦੇ ਵਿੱਚ ਇਹ ਵੀਡੀਓ ਜਾਵੇ ਤਾਂ ਤੁਹਾਡੀ ਇਹ ਰਿਕਾਰਡਿੰਗ ਜਿਹੜੀ ਤੁਹਾਡੀ ਇਹ ਪਈ ਹੋਈ ਆ, ਤੁਹਾਡੇ ਬੋਲ ਨੇ।
ਜੋ ਸਰਦਾਰ ਗੁਰਵਿੰਦਰ ਸਿੰਘ ਜੀ ਹੋਣਾਂ ਨੇ ਇਹ ਐਲਾਨ ਕਰ ਦਿੱਤਾ ਇਸ ਵੀਡੀਓ ਦੇ ਮਾਧਿਅਮ ਰਾਹੀਂ, ਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਜੋ ਕਿ ਸਾਰੇ ਗਰੁੱਪਾਂ ਦੇ ਵਿੱਚ ਇਹ ਵੀਡੀਓ ਜਾਵੇ ਅਤੇ ਸਾਰਿਆਂ ਤੱਕ ਇਹ ਜਿਹੜੀ ਗੱਲ ਪਹੁੰਚ ਜਾਵੇ ਅਤੇ ਕਿਸੇ ਨੂੰ ਵੀ ਕੋਈ ਵਿਚਾਰ ਮਤਭੇਦ ਨਾ ਹੋਵੇ। ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।